ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 28 ਨਵੰਬਰ 2025 ਤੇ ਕੋਟਕਪੂਰੇ ਆਏ ਆ ਬਈ ਤੂੜੀ ਤੇ ਬੋਲੀ ਤੇ। ਸਵੇਰ ਦੇ ਜਿਹੜੇ 7:30 ਹੋ ਚੁੱਕੇ ਆ ਤੇ ਗੱਲ ਕਰੀਏ ਵੀ ਟਰਾਲੀਆਂ 2 ਤੇ 2 4 5 6 7 ਜਿਹੜੇ ਨਗ ਅੱਜ ਆਏ ਆ ਤੇ ਬਾਕੀ ਵੀ ਰੇਟ ਦੇਖਾਂਗੇ ਜਿਹੜਾ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਜੇ। ਤੇ ਬਾਕੀ ਵੀ ਡੇਲੀ ਦਾ ਰੇਟ ਆ, ਵਾਧਾ ਘਟਦਾ ਰਹਿੰਦਾ। ਤੇ ਕੱਲ ਦੇ ਰੇਟ ਦੀ ਗੱਲ ਕਰੀਏ ਵੀ ਉਹੀ 400 ਦੇ ਆਸ-ਪਾਸ ਜਿਹੜਾ ਚੱਲਿਆ। ਤੇ ਬਾਕੀ ਅੱਜ ਦਾ ਜਿਹੜਾ ਰੇਟ ਦੇਖਾਂਗੇ। ਤੇ ਹਰੇ ਚਾਰੇ ਦੇ ਰੇਟ ਦੀ ਗੱਲ ਕਰੀਏ ਵੀ 200 ਦੇ ਆਸ-ਪਾਸ ਜਿਹੜਾ ਹਰਾ ਚਾਰਾ ਵਿਕ ਰਿਹਾ। ਬਾਕੀ ਅੱਜ ਦਾ ਰੌਣਕ ਮੇਲਾ ਦੇਖ ਸਕਦੇ ਹੋ। ਤੇ ਬੋਲੀ ਬਈ ਸ਼ੁਰੂ ਆ ਤੇ ਆਪਾਂ ਹੀ ਵੱਧਦੇ ਆ, ਪਹਿਲੀ ਟਰਾਲੀ ਵੱਲ ਚੱਲਦੇ ਆ।
ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਾਲ ਵਿੱਚ ਆਪਾਂ ਪਹੁੰਚ ਗਏ ਕੋਟਕਪੂਰਾ ਮੰਡੀ। ਤੂੜੀ ਦੀ ਬੋਲੀ ਤਰੀਕ ਅੱਜ ਹੈਗੀ 29 ਨਵੰਬਰ 2025, ਜਿਹੜਾ ਕੋਟਕਪੂਰਾ ਮੰਡੀ ਸਮਾਂ ਜਿਹੜਾ 7:30 ਹੋ ਚੁੱਕੀ ਆ। ਪਹਿਲੀ ਟਰਾਲੀ ਦੀ ਬੋਲੀ ਸ਼ੁਰੂ ਹੋ ਗਈ ਹੈ, ਦੇਖਦੇ ਹਾਂ।
ਤਿਆਰੀ ਚ ਆ ਬਾਈ।
ਕਿਵੇਂ ਕਿਵੇਂ?
ਸਵਾਗਤ ਹੈ ਬਾਈ ਜੀ ਧਰਮਾ ਟੈਲੀਵਿਜ਼ਨ ਤੇ ਤੁਹਾਡਾ ਸਾਰਿਆਂ ਦਾ ਲਾਈਵ ਜੁੜਨ ਦੇ ਲਈ। ਆਜੋ ਆਜੋ ਲਾਈਵ ਬਾਈ ਜੀ।
ਹਾਂ।
ਟਰਾਲੀ ਕਿਹਦੀ ਵੀਰੇ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ।
350।
350 ਰੁਪਿਆ, 350, 55 ਜੀ, 60 ਜੀ, 65, 70, 75, 80, 85, ਬੋਲ
ਅਕਾਊਂਟੈਂਟ ਤੇਰਾ ਲੇਟ ਹੋ ਗਿਆ।
90,
90, 95, 400, 5, 10, 410 ਰੁਪਏ।
4 10। ਇੱਕ ਮਿੰਟ, ਇੱਕ ਮਿੰਟ ਖੜਦੀ ਬਾਈ। ਅੰਦਰ ਦੀ ਕਿ ਬਾਹਰ ਦੀ ਆ?
ਕਿੱਥੇ ਦੇਣੀ ਆ? ਬਾਹਰ ਵਾਲੇ ਜਾਏਗਾ ਬਾਈ।
ਦੇਖਦਾ ਅੰਦਰ ਦੀ ਆ।
450, 54, 60, 70, 75, 80, 480 ਬੋਲਾਂਗੇ ਨਾ।
ਚੱਲ ਉੱਤੇ ਰੱਖ। 70 ਜਾਣ। 80 ਜਾਣ।
85 ਬਾਈ, ਕਿੱਥੇ ਲੈਣੀ ਹੈ?
ਦੇ ਦੋ।
85 ਆ ਯਾਰ ਜੀ, 485।
ਇਹਨੂੰ ਦੇ। ਆ ਗਏ ਜੀ।
ਲੋ ਵੀ ਪਹਿਲੀ ਟਰਾਲੀ ਲੱਗੀ, ਅੰਦਰ ਦੀ ਤੂੜੀ ਸੀ ਤੇ 400 ਤੇ 85 ਰੁਪਏ। ਤਰੀਕ ਜਿਹੜਾ ਅੱਜ ਹੋ ਗਈ 28 ਨਵੰਬਰ 2025।
485 ਹੋਈ ਆ ਭਰਾਵਾ,
ਬਾਕੀ ਅੱਗੇ ਦੇਖਦੇ ਹਾਂ।
ਨਹੀਂ ਵੇਚਣੀ ਆ ਬਾਈ।
ਆਇਆ ਬਈ ਵਾਪਸ ਆਇਓ, ਆਇਓ ਬਾਈ, ਆਸੇ ਆਇਓ। ਬਾਈ ਬਾਈ ਪਹਿਲੀ ਟਰਾਲੀ ਹੋਈ ਤੇ ਕੈਂਸਲ ਹੋ ਗਈ ਬਾਈ, ਕਹਿੰਦਾ ਵੀ ਨਹੀਂ ਵੇਚਣੀ, ਨਹੀਂ ਵੇਚਣੀ ਬਾਈ ਕਹਿੰਦਾ।
ਉਹ ਬਾਈ ਕਹਿੰਦਾ ਨਹੀਂ ਵੇਚਣੀ।
ਚਲੋ ਬਾਈ ਅਗਲੀ ਟਰਾਲੀ। ਪਹਿਲੀ ਟਰਾਲੀ ਸੀ ਬਾਈ 480 ਰੁਪਏ ਹੋਈ ਤੇ ਕੈਂਸਲ ਹੋ ਗਈ ਬਾਈ।
85।
ਬਾਈ ਕਹਿੰਦਾ ਵੀ ਨਹੀਂ ਵੇਚਣੀ, ਸਸਤੀ ਹੈ ਥੋੜੀ।
ਆ ਕੋਈ ਨਹੀਂ, ਧੱਕਾ ਕੋਈ ਨਹੀਂ।
ਹਾਂ ਸਹੀ ਕੀਤਾ ਨਾ ਬਾਈ ਨੇ ਕੰਮ।
ਬਾਈ ਜਿਹੜੇ ਟਰਾਲੀ ਆ ਕੋਈ ਵੀ ਆ, ਜਿਹਨੇ ਪਰਚੀ ਲੈ ਲਈ ਉਹ ਟਰਾਲੀ ਲਊਗੀ।
ਪਰਚੀ ਤੋਂ ਪਹਿਲਾਂ ਜਵਾਬ ਦੇ ਦਿਓ ਵੀ ਅੱਜ ਨਹੀਂ ਵੇਚਣੀ, ਜਿਵੇਂ ਆ ਬਾਈ ਨੇ ਕਿਹਾ।
ਹਾਂ, ਸਹੀ ਹੈ ਨਾ, ਮੁੜ ਕੇ ਆਉਣਾ ਬਾਈ ਨਾਲੇ ਮੁੜ ਕੇ ਇਹਦੇ ਪਾਉਣ ਨਹੀਂ ਹੁੰਦੀ, ਅਗਲਾ ਪਰੇਸ਼ਾਨ ਹੁੰਦਾ।
ਮੁੜ ਕੇ ਕਲੇਸ਼ ਪੈਂਦਾ। ਨਾ ਇੱਕ ਦੂਜੇ ਦੀ ਟਰਾਲੀ ਲਿਜਾਇਆ ਕਰੋ, ਜਿਹਦੀ ਟੁੱਟੀ ਉਹ ਲਿਜਾਊਗਾ।
ਹਾਂ।
ਬੋਲੋ ਬਾਈ, ਕਿਹਦੀ ਹੈ ਬਾਈ?
ਆਪਣੀ ਟਰਾਲੀ ਹੈ ਜੀ।
ਅੰਦਰ ਦੀ?
ਹਾਂ ਬਈ, ਅੰਦਰ।
ਹਾਂਜੀ। 350, 350।
ਠੀਕ ਹੈ ਤੂੜੀ।
400।
ਚੰਗੀ ਤੂੜੀ।
ਹੈ? 10।
450।
450, 55, 60, 80,
85।
85, 90, 490। ਬੋਲਣਾ ਬਾਈ ਕਿੰਨੇ? 490 ਰੁਪਏ ਬਾਈ।
ਲੋ ਵੀ 490 ਰੁਪਏ ਬਈ ਲੱਗੀ ਅੰਦਰ ਦੀ ਤੂੜੀ ਇਹ ਆ। ਤੇ ਬਾਕੀ ਵੀ ਪਹਿਲੀ ਟਰਾਲੀ ਜਿਹੜੀ ਕੈਂਸਲ ਹੋ ਗਈ ਸੀ, ਬਾਈ ਇਹਨਾਂ ਨਹੀਂ ਵੇਚਣੀ, 485 ਉਹ ਲੱਗੀ ਸੀ, ਇਹ ਲੱਗੀ 490 ਰੁਪਏ।
ਹਾਂ, ਹਾਂ, ਹਾਂ। ਠੀਕ ਹੈ ਬਾਈ ਜੀ। ਮੈਂ ਯਾਰ ਹੁਣ ਆਖੀ ਬੈਠਾ ਬਾਈ ਨੇ।
ਆ ਲਾਈਨ ਬਾਈ ਟਰਾਲੀ ਕਿਹਦੀ ਆ? ਇੱਥੇ ਰਾਮਸਰ, ਰਾਮਸਰ ਜਾਏਗਾ ਬਾਈ? 200 ਰੁਪਇਆ ਕਿਰਾਇਆ। ਨਹੀਂ ਜਾਣਾ ਬਾਈ। ਅੰਦਰ ਦੀ ਆ? 400, 400, 5, 10, 15, 20, 25, 30, 35, 40, 45, 450, 55, 60, 65, 70, 75, 80, 85, 90, 490 ਬੋਲਾਂਗੇ ਨਾ? 95, 95 ਬੋਲਦਾ ਕੋਈ?
500।
500 ਰੁਪਇਆ। ਭਾਈ ਕਿੱਥੇ ਲੈਣੀ ਹੈ? 500 ਰੁਪਇਆ। 5, 10, 15, 20, 520 ਰੁਪਏ ਬੋਲਾਂਗੇ ਨਾ? 520 ਰੁਪਏ ਬਾਈ।
ਲੋ ਬਈ, ਇਹ ਟਰਾਲੀ ਲੱਗੀ 520 ਰੁਪਏ। ਤੇ ਬਾਕੀ ਬਈ ਅੱਗੇ ਦੇਖਦੇ ਆ ਕੀ ਰੇਟ ਜਿਹੜਾ ਰਹੂਗਾ।
ਲਾ ਵੀ ਆ ਮਿੰਟ ਮਾਰ ਕੇ ਲਾ।
ਕਿਹਦੀ ਆ ਬਾਈ?
ਆਪਣੀ ਆ।
ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ। ਆ ਲੈ ਲੈ। 400, 400, 5, 10, 15, 450, 55, 75, 80, 500, 5, 10, 15, 20, 25, 550, 550 ਬੋਲਾਂਗੇ ਨਾ? 550 ਬਾਈ ਜੀ।
ਇਹ ਟਰਾਲੀ ਲੱਗੀ 550 ਰੁਪਈਆ ਤੇ ਅੰਦਰ ਦੀ ਬਈ ਤੂੜੀ ਇਹ ਆ, ਦੇਖ ਸਕਦੇ ਹੋ ਤੁਸੀਂ। ਤੇ ਤਰੀਕ ਅੱਜ ਹੋ ਗਈ 28 ਨਵੰਬਰ 2025।
ਆ ਜਾ, ਮੈਂ ਖੜਦਾ ਉਰੇ। ਕੰਡਾ ਤੂੰ ਵੇਖਣੀ। ਟਰਾਲੀਆਂ ਮਾਲਕੜਾ।
ਹਾਂਜੀ ਹਾਂਜੀ ਹਾਂਜੀ।
ਲਾਈ ਤੂੜੀ ਬਾਹਰ ਦੀ ਹੈ ਕਿ ਅੰਦਰ ਦੀ? ਰੰਗ ਜਾਈ ਆਊਗਾ। ਤੂੜੀ ਅੰਦਰ ਦੀ ਹੈ, ਵੇਖ ਕੇ ਬੋਲੀ ਦਿਓ ਬਾਈ। ਰੰਗ ਇਹ ਜਾਂਦਾ ਮੜੇ ਬਾਲੀ ਨਾ ਨਿਕਲੇ ਬਾਈ।
ਨਾ ਨਾ, ਜਮਾ ਸਾਫ ਬਾਈ, ਜਿਹੜੀ ਇੱਥੇ ਤੇਰੇ ਹੱਥ 'ਚ ਆ, ਇਹ ਕੁਛ ਹੀ ਹੋਊਗਾ ਐਂਡ ਤੇ।
400, 400, 400।
ਤਾਂ 5 ਕਰ ਲੈ।
5, 10, 15, 20, 25, 450, 450, 55, 60, 65, 70, 75, 80, 85, 90, 95, 500।
15। 95। 5 ਰੁਪਏ।
5, 505।
ਲੈ ਆ।
ਬੋਲਾਂਗੇ ਨੇ 505 ਰੁਪਏ ਬਾਈ।
ਲੋ ਵੀ ਇਹ ਟਰਾਲੀ ਲੱਗੀ ਆ 500 ਤੇ 5 ਰੁਪਏ। ਤੇ ਬਾਕੀ ਵੀ ਮਗਰ ਜਿਹੜੀਆਂ ਤਿੰਨ ਟਰਾਲੀਆਂ ਹੋਰ, ਚਾਰ ਪਈਆਂ ਵੀ ਹੋਰ।
ਕੀਤੀ ਜਾਵੇ ਬਾਈ ਨੇ ਕਮੈਂਟ ਕੀਤਾ ਤੇ ਬਾਈ ਦੀ ਰਿਕੁਐਸਟ ਜ਼ਰੂਰ ਪੂਰੀ ਕਰ ਦਿਓ ਬਾਈ ਜੀ। ਤੇ ਨਾਲੋਂ ਨਾਲ
ਵੀ ਬਾਹਰ ਦੀ।
ਹਾਂ, ਬਾਹਰ।
ਐਂ ਨਿਕਲੂ ਵਿੱਚ।
ਆ ਮਾੜੀ ਮੋਟੀ ਮੈਲੀ ਆ ਹੈਗੀ।
ਮਾੜੀ ਮੋਟੀ ਬਾਹਰ ਦੀ ਤੂੜੀ ਆ, ਮਾੜੀ ਮੋਟੀ ਮੈਲੀ ਆ ਸਕਦੀ ਹੈ। 350 ਹੀ।
400।
400 ਹੈ, 470, 400 ਹੋ ਗਿਆ। 5, 10, 15, 20, 25, 30, 35, 450, 55, 60, 65, 70, 75, 475, 80, 485, 90, 95, 500, 500 ਬੋਲੋ ਬਈ ਨੇ। 500 ਰੁਪਏ ਬਾਈ ਜੀ।
ਲਓ ਜੀ, 500 ਰੇਟ ਲੱਗ ਗਿਆ ਹੈਗਾ ਇਸ।
ਅੰਦਰ ਦੀ ਬਾਹਰ ਦੀ?
475 563 ਬਾਈ ਜੀ ਆਪਣਾ ਨੰਬਰ ਹੈਗਾ ਤੇ ਸ਼ੁਕਰੀਆ ਬਾਈ ਜੀ।
ਅੰਦਰ ਦੀ ਤੂੜੀ ਬੋਲੋ ਬਾਈ।
ਅੰਦਰ ਦੀ ਤੂੜੀ ਤੇ ਬਾਈ ਅੰਦਰ ਨੂੰ ਕਰੇ ਕਰਦਾ ਟਰਾਲੀ ਵੀ।
ਬੋਲੋ ਬੋਲੋ। 405, 15, 20, 25, 30, 35, 40, 45, 450, 55, 60, 65, 70, 75, 450, 80, 85, 90, 95, 500, 5, 10, 510 ਬੋਲਾਂਗੇ ਨਾ। 510 ਰੁਪਏ ਬਾਈ ਜੀ।
ਲਓ ਜੀ, 510 ਰੁਪਿਆ ਭਾਅ ਜਿਹੜਾ ਉਹ ਇਸ ਟਰਾਲੀ ਦਾ ਲੱਗ ਗਿਆ ਹੈਗਾ।
ਲਓ ਵੀ 500 ਤੇ 10 ਰੁਪਏ ਲੱਗੇ ਆ। ਤੇ ਬਾਕੀ ਦੋ ਟਰਾਲੀਆਂ ਵੀ ਮਗਰ ਹੋ ਰਹੀਆਂ।
500 ਤੱਕ, 550 ਤੱਕ ਜਿਹੜਾ ਭਾਅ ਜਿਹੜਾ ਗਿਆ ਹੈਗਾ ਬਾਈ ਜੀ, ਇਸੇ ਤਰੀਕੇ ਨਾਲ ਚੱਲਦੇ ਰਹੋ। ਬਾਈ ਜੀ ਕਮੈਂਟ ਕਰਨ ਦੇ ਲਈ ਸ਼ੁਕਰੀਆ। ਤੇ 88475 ਬਾਈ ਜੀ, 51563 ਬਾਈ ਜੀ ਨੇ, ਬਾਈ ਜੀ ਨੂੰ ਅੱਧਾ ਨੰਬਰ ਹੀ ਪਤਾ ਲੱਗਿਆ, ਬਾਈ ਨੇ ਕਮੈਂਟ ਕੀਤਾ ਹੈਗਾ 88475, ਅਗਲਾ ਨੰਬਰ 51563 ਬਾਈ ਜੀ।
ਆ ਲਈ ਬਸ ਠੀਕ ਹੈ, ਲਾ ਦੇ। ਅੰਦਰ ਦੀ ਹੈ ਬਾਈ।
ਬੋਲੀ ਸਟਾਰਟ ਆ ਬਾਈ ਜੀ।
ਬੋਲੋ।
ਅੰਦਰ ਦੀ,
ਹਾਂ, 450 ਯਾਰ, 450, 450,
ਅੰਦਰ ਦੀ ਬਈ, ਅੰਦਰ। ਨਹੀਂ ਨਹੀਂ, ਇੰਨੀ ਵਾਟ ਨਹੀਂ ਯਾਰ, ਇੱਥੇ ਹੀ ਰਹਿਣੀ।
450 ਆ ਪਈ ਆ। 55, 60, 65, 70, 75, 80, 480 ਬੋਲਾਂਗੇ ਨਾ? 480 ਰੁਪਏ ਬਾਈ ਜੀ।
ਲਓ ਜੀ, 480 ਰੁਪਏ ਭਾਅ ਜਿਹੜਾ ਉਹ
ਲੋ ਵੀ 400 ਤੇ 80 ਰੁਪਏ ਲੱਗੀ ਬਈ ਅੰਦਰ ਦੀ ਇਹ ਤੂੜੀ ਆ।
ਕੈਮਰੇ ਲੱਗਦੇ ਕੇਵਲ ਦੀ ਆ ਕੋਲ ਵਾਲਾ ਬੋਲਦਾ ਕਰਦਾ ਕੈਮਰਾ ਜੋ ਕੇਵਲ ਬੋਲਦਾ।
ਲਾਈਕ ਕਰਨ ਦੇ ਲਈ ਸ਼ੁਕਰੀਆ ਤੇ ਢਿਲਵਾਂ ਟੈਲੀਵਿਜ਼ਨ ਦੇ ਨਾਲ ਜੁੜਨ ਦੇ ਲਈ ਬਾਈ ਜੀ ਸ਼ੁਕਰੀਆ। ਇਸੇ ਤਰੀਕੇ ਨਾਲ ਬਣੇ ਰਿਹਾ ਕਰੋ ਬਾਈ ਜੀ। ਵਧੀਆ ਟੈਲੀਵਿਜ਼ਨ ਦੇ ਨਾਲ ਪਿਆਰ ਬਖਸ਼ਣ ਦੇ ਲਈ ਮਿਹਰਬਾਨੀ, ਸ਼ੁਕਰੀਆ ਬਾਈ ਜੀ। ਤੇ ਦੇਖਾਂਗੇ ਲਾਸਟ ਤੱਕ।
450 ਰੱਖ, 450।
ਅੱਬੇ ਦੀ ਆ ਬਾਈ, ਬਾਹਰ ਦੀ ਕਿ ਅੰਦਰ ਦੀ ਹੈ?
ਯਾਰ ਬਾਹਰ ਦੀ ਮੈਂ 450 ਨਹੀਂ ਨਿਕਲਦੀ।
ਯਾਰ ਪੁੱਛ ਲੈਂਦੇ ਉੱਥੇ ਜਾ ਕੇ, ਬਾੜੀ ਨਿਕਲੀ ਫਿਰ ਮੈਂ ਕੀ ਬੋਲੂੰਗਾ ਯਾਰ ਬਾਈ।
ਬਾਹਰਲੀ ਬਾਕੀ ਹੈ ਅੰਦਰ ਕੀ ਇੱਕੋ ਹੀ ਨਿਕਲੂ ਤੂੜੀ।
ਬਸ।
ਪਰਸੋਂ ਲੈ ਕੇ ਆਈ ਬਾਈ।
ਹਾਂਜੀ, 450, 500 ਰੁਪਇਆ,
ਕੀ ਆਣਾ ਤੂੰ? 450। 500 ਰੱਖੀ ਹੈ। ਮੰਗਾਲਾ ਮੰਗਾਲਾ। 10 ਕਰ।
10 ਰੁਪਏ, 15, 20, 550 ਬੋਲਣਾ ਬਈ ਕਿ ਨਾ?
550 ਬਸ।
550 ਜੀ ਕਿਹਦੀ ਆ?
ਲਓ ਜੀ, ਪੈ ਗਏ ਪਟਾਕੇ।
ਲੋ ਵੀ ਬਾਹਰ ਦੀ ਤੂੜੀ ਬਈ ਇਹ ਵਿਕੀ 550 ਰੁਪਈਆ, ਪਰ ਤੂੜੀ ਬਈ ਅੰਦਰ ਦੀ ਤੂੜੀ ਵਰਗੀ ਸੀ। ਤੇ ਬਾਕੀ ਵੀ ਟਰਾਲੀਆਂ ਜਿਹੜੀਆਂ ਅੱਜ 8-9 ਨਾਗ ਆਏ ਸੀਗੇ ਤੇ 550 ਰੁਪਈਆ ਟੌਪ ਦਾ ਰੇਟ ਰਿਹਾ। ਤੇ ਬਾਕੀ ਵੀ ਗਾਹਕ ਵੀ ਦੇਖ ਸਕਦੇ ਹੋ ਤੁਸੀਂ। ਤੇ ਇੱਕ ਪਹਿਲੀ ਟਰਾਲੀ ਬਈ ਜ਼ਰੂਰ ਵੀਰੀ ਆ, ਉਹ ਵੀ 400 ਤੇ 85 ਰੁਪਏ ਰੇਟ ਲੱਗਿਆ ਸੀਗਾ ਤੇ ਕਿਸਾਨ ਵੀਰਾਂ ਦਾ ਵੀ ਮੈਂ ਨਹੀਂ ਵੇਚਣੀ। ਤੇ ਆਪਾਂ ਕਹਿ ਸਕਦੇ ਹਾਂ ਵੀ ਆਪਣੀ ਮਰਜ਼ੀ ਆ। ਤੇ ਬਾਕੀ ਵੀ ਧੰਨਵਾਦ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ।
ਆ ਆਇਆ ਨੂੰ ਲੈ ਬਾਹਰ।
ਪਿੰਡ ਫਿਰ ਕੀ ਹੈ?
500 ਤੱਕ 550 ਬਾਈ 50।